ਵਿਵਸਥਾ ਸਾਰ 30 ਦਾ 11। ਇੱਥੇ ਕੀ ਲਿਖਿਆ? ਜੀਵਨ ਅਤੇ ਮੌਤ। ਹਾਲੇਲੂਇਆ। ਆਪਾਂ ਵੇਖਣਾ ਆਪਾਂ ਕਿਹਨੂੰ ਲੈਣਾ ਇੱਥੋਂ। ਹਾਲੇਲੂਇਆ। ਤਾਂ ਕਰਕੇ ਪਰਮੇਸ਼ਰ ਤੋਂ ਆਪਾਂ ਕੀ ਮੰਗਣਾ ਵੈ? ਜੀਵਨ। ਹਾਲੇਲੂਇਆ। ਅੱਜ ਹੁਣ ਕੀ ਕੁਛ ਹੋਈ ਜਾਂਦਾ ਦੁਨੀਆ ਤੇ। ਹਾਲੇਲੂਇਆ। ਤੇ ਪਰਮੇਸ਼ਰ ਕਹਿੰਦਾ ਜਿਹੜੇ ਮੈਨੂੰ ਮੇਰੇ ਚਾਹਣ ਵਾਲੇ, ਜਿਹੜੇ ਮੇਰੇ ਚੁਣੇ ਵੇ, ਉਹਨਾਂ ਦਾ ਵਾਲ ਵੀ ਵਿੰਗਾ ਨਹੀਂ ਹੋਣਾ। ਹਾਲੇਲੂਇਆ। ਕਦੋਂ ਨਹੀਂ ਹੋਣਾ? ਜਦੋਂ ਆਪਾਂ ਸੱਚਮੁੱਚ ਪਰਮੇਸ਼ਰ 'ਚ ਅੜੇ ਤੇ ਖੜੇ ਰਹੇ। ਹਾਲੇਲੂਇਆ। ਆਪਾਂ ਕਿੱਥੇ ਬੈਠੇ ਹੋ? ਕਹਿੰਦਾ ਜੇ ਧਰਮੀ ਤੇ ਕਹਿੰਦਾ ਕੋਈ ਮੁਸੀਬਤ ਆਉਂਦੀ ਹੈ, ਭੱਜ ਕੇ ਕਹਿੰਦਾ ਮੇਰੇ ਨਾਮ ਦੇ ਵਿੱਚ ਉਹ ਕੀ ਹੈ? ਪੱਕਾ ਬੁਰਜ, ਆਪਾਂ ਨੂੰ ਉਹਦੀ ਫਨਾਹ 'ਚ ਲੈਂਦਾ। ਹਾਲੇਲੂਇਆ। ਕਹਿੰਦਾ ਜਿਵੇਂ ਕੁਕੜੀ ਆਪਦੇ ਬੱਚਿਆਂ ਨੂੰ ਫਰਾਂ ਹੇਠਾਂ ਲੈ ਕੇ ਰੱਖਦੀ ਹੈ, ਪਰਮੇਸ਼ਰ ਵੀ ਆਪਾਂ ਨੂੰ ਕਿੱਥੇ ਰੱਖਦਾ ਵੈ? ਫਰਾਂ 'ਚ ਲੁਕੋ ਕੇ ਰੱਖਦਾ। ਹਾਲੇਲੂਇਆ। ਡਰਿਆ ਨਾ ਕਰੋ, ਡਰਨਾ ਨਹੀਂ ਆਪਾਂ ਨੂੰ। ਪਰਮੇਸ਼ਰ ਨੇ ਕਾਹਦਾ ਆਤਮਾ ਦਿੱਤਾ ਵੈ? ਦਲੇਰੀ ਦਾ ਦਿੱਤਾ। ਹਾਲੇਲੂਇਆ। ਪਤਾ ਲੱਗੇ ਆਪਣੇ ਮੂੰਹ ਤੇ ਲੋਕਾਂ ਦੇ ਰੰਗ ਉੱਡੇ ਪਏ, ਆਪਾਂ ਨੂੰ ਪਤਾ ਲੱਗੇ ਆਪਾਂ ਨੂੰ ਕੋਈ ਹੈ ਹੀ ਨਹੀਂ, ਵਹਿਮ ਹੀ ਨਹੀਂ ਆਪਾਂ ਕਰਨਾ। ਹਾਲੇਲੂਇਆ। ਆਪਾਂ ਕਹਿਣਾ ਸਾਡਾ ਪਰਮੇਸ਼ਰ ਬਚਾਉਣ ਦੀ ਤਾਕਤ ਰੱਖਦਾ ਵੈ। ਹਾਲੇਲੂਇਆ। ਇੱਥੇ ਕੀ ਲਿਖਿਆ? ਕਹਿੰਦਾ ਇਹ ਹੁਕਮ ਜਿਹੜਾ ਮੈਂ ਅੱਜ ਤੁਹਾਨੂੰ ਦਿੰਦਾ ਹਾਂ ਤੁਹਾਡੇ ਲਈ ਬਹੁਤਾ ਔਖਾ ਤਾਂ ਨਹੀਂ ਤੇ ਨਾ ਹੀ ਤੁਹਾਤੋਂ ਦੂਰ ਹੈ। ਹਾਲੇਲੂਇਆ। ਪਰਮੇਸ਼ਰ ਦੇ ਵਚਨ ਔਖੇ ਆ ਕਿ ਦੂਰ ਆਪਣੇ ਕੋਲੋਂ? ਨਹੀਂ, ਨਾ ਇਹ ਔਖੇ ਤੇ ਨਾ ਬਹੁਤੇ ਦੂਰ ਹੈ, ਆਪਣੇ ਨੇੜੇ ਹੀ, ਆਪਣੇ ਮੂੰਹ 'ਚ ਹੀ ਹੈ। ਹਾਲੇਲੂਇਆ। ਕਹਿੰਦਾ ਉਹ ਆਕਾਸ਼ ਉੱਤੇ ਤਾਂ ਹੈ ਨਹੀਂ ਕਿ ਤੁਸੀਂ ਆਖੋ ਭਲਾ ਆਕਾਸ਼ ਉੱਤੇ ਸਾਡੇ ਲਈ ਕੌਣ ਚੜ੍ਹੇ। ਕਹਿੰਦਾ ਉਹ ਬਚਨ ਆਕਾਸ਼ 'ਤੇ ਵੀ ਨਹੀਂ ਗਾ ਵੀ ਤੁਸੀਂ ਆਖੋ ਆਕਾਸ਼ ਤੋਂ ਕੌਣ ਲੈਣ ਸਾਡੇ ਲਈ ਚੜੂਗਾ। ਹਾਲੇਲੂਇਆ। ਨਾ ਕਹਿੰਦਾ ਅਤੇ ਕਹਿੰਦਾ ਉਸਨੂੰ ਸਾਡੇ ਕੋਲ ਲਿਆਵੇ ਅਤੇ ਸਾਨੂੰ ਸੁਣਾਵੇ ਤੋ ਜੋ ਉਸਨੂੰ ਪੂਰਾ ਕਰੀਏ। ਕਹਿੰਦਾ ਉਹ ਆਕਾਸ਼ 'ਤੇ ਵੀ ਹੈ ਨਹੀਂ ਵੀ ਕੋਈ ਲੈ ਕੇ ਆਊ ਤਾਂ ਫੇਰ ਹੀ ਆਪਾਂ ਨੂੰ ਸੁਣਾਊਗਾ। ਹਾਲੇਲੂਇਆ। ਇਹ ਵਚਨ ਕਿੱਥੇ? ਕਹਿੰਦਾ ਤੁਹਾਡੇ ਮੂੰਹ ਦੇ ਵਿੱਚ ਹੀ ਹੈ। ਹਾਲੇਲੂਇਆ। ਕਹਿੰਦਾ ਨਾ ਹੀ ਉਹ ਸਮੁੰਦਰ ਪਾਰ ਹੈ ਕਿ ਤੁਸੀਂ ਆਖੋ ਸਾਡੇ ਲਈ ਕੌਣ ਸਮੁੰਦਰ ਤੋਂ ਪਾਰ ਜਾਵੇ ਅਤੇ ਉਸ ਨੂੰ ਸਾਡੇ ਲਈ ਲਿਆਵੇ ਅਤੇ ਸਾਨੂੰ ਸੁਣਾਵੇ ਤਾਂ ਉਸ ਨੂੰ ਪੂਰਾ ਕਰੀਏ। ਉਹ ਕਹਿੰਦਾ ਸਮੁੰਦਰ ਤੋਂ ਪਾਰ ਵੀ ਹੈ ਨਹੀਂ ਗਾ। ਹਾਲੇਲੂਇਆ। ਕਹਿੰਦਾ ਇਹ ਨਾ ਆਕਾਸ਼ 'ਤੇ ਤੇ ਨਾ ਹੀ ਸਮੁੰਦਰ ਦੇ ਪਾਰ ਜਾਣਾ ਪੈਣਾ। ਹਾਲੇਲੂਇਆ। ਕਹਿੰਦਾ ਪਰ ਉਹ ਬਾਣੀ ਬਹੁਤ ਨੇੜੇ ਹੈ, ਸਗੋਂ ਤੁਹਾਡੇ ਮੂੰਹ ਅਤੇ ਵਿੱਚ ਅਤੇ ਤੁਹਾਡੇ ਮਨ ਵਿੱਚ ਹੈ, ਤਾਂ ਜੋ ਤੁਸੀਂ ਉਸ ਨੂੰ ਪੂਰਾ ਕਰੋ। ਹਾਲੇਲੂਇਆ। ਪ੍ਰਭੂ ਦੀ ਬਾਣੀ ਕਿੱਥੇ? ਆਪਣੇ ਮੂੰਹ ਵਿੱਚ ਤੇ ਆਪਣੇ ਮਨ ਵਿੱਚ। ਆਪਾਂ ਉਹਦੇ ਹੁਕਮਾਂ ਨੂੰ ਮੰਨਣਾ ਵਾ। ਹਾਲੇਲੂਇਆ। ਹਰ ਇੱਕ ਚੀਜ਼ ਦੇ ਕਾਨੂੰਨ ਹੁੰਦੇ, ਆਪਣੇ ਪ੍ਰਭੂ 'ਚ ਆ ਕੇ ਵੀ ਕਾਨੂੰਨ ਹੀ ਆ। ਹਾਲੇਲੂਇਆ। ਤੇ ਜਾਨੇ ਸੜਕ ਆਪਾਂ ਜੇ ਉਲਟੀ ਪਾਰ ਕਰਾਂਗੇ ਤੇ ਫਿਰ ਆਪਾਂ ਨੂੰ ਸਜ਼ਾ ਹੀ ਮਿਲੂਗੀ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਹਰ ਇੱਕ ਚੀਜ਼ ਦੇ ਕਾਨੂੰਨ ਰੱਖੇ ਹੋਏ ਆ। ਪ੍ਰਭੂ 'ਚ ਆ ਕੇ ਵੀ ਆਪਾਂ ਉਹਦੇ ਹਦਾਇਤਾਂ ਦੇ ਵਿੱਚ ਰਹਿਣਾ ਵਾ। ਹਾਲੇਲੂਇਆ। ਕਹਿੰਦਾ ਵੇਖ ਮੈਂ ਅੱਜ ਤੁਹਾਡੇ ਸਾਹਮਣੇ ਜੀਵਨ ਅਤੇ ਭਲਾਈ, ਮੌਤ ਅਤੇ ਬੁਰਾਈ ਰੱਖ ਦਿੱਤੀ ਹੈ। ਕੀ ਰੱਖਿਆ ਪਰਮੇਸ਼ਰ ਨੇ? ਜੀਵਨ ਅਤੇ ਭਲਾਈ, ਮੌਤ ਅਤੇ ਬੁਰਾਈ। ਹਾਲੇਲੂਇਆ। ਆਪਾਂ ਇਹ 'ਚੋਂ ਕੀ ਚੁਣਨਾ ਵੈ?
ਕੀ ਚੁਣਨਾ ਹੈ? ਜੀਵਨ ਅਤੇ ਭਲਾਈ ਚੁਣਨੀ ਆ, ਮੌਤ ਤੇ ਬੁਰਿਆਈ ਨਹੀਂ ਚੁਣਨੀ। ਹਾਲੇਲੂਇਆ। ਇੱਥੇ ਆਪਾਂ ਦੇਖਣਾ, ਆਪਾਂ ਚੰਗੇ ਕੰਮ ਕਰਨੇ ਜਿਹੜੇ ਪਰਮੇਸ਼ਰ ਦੇ, ਆਪਾਂ ਹੋਰ ਨੇੜੇ ਜਾਈਏ। ਹਾਲੇਲੂਇਆ। ਉਹ ਕਹਿੰਦੇ ਨਾ ਮੌਤ ਚੁਣਨੀ ਹੈ ਚੋ ਨਾ ਬੁਰਿਆਈ ਚੁਣਨੀ ਹੈ, ਆਪਾਂ ਕੀ ਚਾਹੁੰਦਾ? ਜੀਵਨ ਤੇ ਭਲਾਈ। ਹਾਲੇਲੂਇਆ। ਕਹਿੰਦਾ ਅਰਥਾਤ ਮੈਂ ਤੁਹਾਨੂੰ ਅੱਜ ਹੁਕਮ ਦਿੰਦਾ ਹਾਂ ਕਿ ਯਹੋਵਾ ਆਪਣੇ ਪਰਮੇਸ਼ਰ ਨਾਲ ਪ੍ਰੇਮ ਰੱਖੋ, ਉਸ ਦੇ ਮਾਰਗਾਂ ਉੱਤੇ ਚੱਲੋ, ਉਸ ਦੇ ਹੁਕਮਾਂ, ਵਿਧੀਆਂ ਅਤੇ ਕਾਨੂੰਨਾਂ ਦੀ ਪਾਲਣਾ ਕਰੋ। ਹਾਲੇਲੂਇਆ। ਕਿਹਦੇ ਨਾਲ ਪ੍ਰੇਮ ਰੱਖਣਾ ਵੈ? ਪਰਮੇਸ਼ਰ ਦੇ ਨਾਲ, ਬਚਨਾਂ ਦੇ ਨਾਲ। ਹਾਲੇਲੂਇਆ। ਕਹਿੰਦਾ ਉਹਦੇ ਮਾਰਗਾਂ ਤੇ ਚੱਲੋ ਤੇ ਉਹਦੇ ਹੁਕਮਾਂ ਤੇ ਵਿਧੀਆਂ ਤੇ ਕਾਨੂੰਨਾਂ ਦੀ ਪਾਲਣਾ ਕਰੋ। ਹਾਲੇਲੂਇਆ। ਬਾਹਰ ਜਾਣਾ ਕਿੰਨਾ ਕੁ ਸੌਖਾ ਕਿ ਔਖਾ ਵੈ? ਔਖਾ ਵੈ। ਕਿਉਂ ਔਖਾ ਵੈ? ਉੱਥੇ ਵੀ ਕਾਨੂੰਨ ਵਰਤਦੇ ਆ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਹਰ ਇੱਕ ਨਹੀਂ ਬਾਹਰ ਜਾ ਵੜੂਗਾ, ਉਹ ਵੀ ਉੱਥੇ ਵੀ ਕਾਨੂੰਨ ਜਿਹੜਾ ਕਾਨੂੰਨਾਂ ਨੂੰ ਲਾਗੂ ਹੁੰਦਾ ਹਰੇਕ 'ਤੇ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਪਰਮੇਸ਼ਰ ਦਾ ਵੀ ਆਪਣੇ 'ਤੇ ਕੀ ਹੈ, ਇਹਦੇ ਆਪਾਂ ਜਿਹੜੇ ਪਰਮੇਸ਼ਰ ਨੇ ਆਪਾਂ ਨੂੰ ਹੁਕਮ ਲਾਏ ਆ, ਕਾਨੂੰਨ ਹੈ, ਆਪਾਂ ਇਹਨਾਂ ਦੇ ਵਿੱਚ ਰਹਿਣਾ। ਹਾਲੇਲੂਇਆ। ਜੇ ਆਪਾਂ ਬਚਣਾ ਤਾਂ ਸੱਚੀ ਸੱਚਮੁੱਚ ਪਰਮੇਸ਼ਰ ਬਚਾਉਣ ਦੀ ਤਾਕਤ ਰੱਖਦਾ ਆਪਾਂ ਨੂੰ। ਹਾਲੇਲੂਇਆ। ਉਹ ਕਹਿੰਦਾ ਜਿਹੜੇ ਮੇਰੇ ਚੁਣੇ ਉਹਨਾਂ ਨੂੰ ਕਿਸੇ ਵੀ ਗੱਲ ਦਾ ਡਰ ਨਹੀਂ ਹੋਊਗਾ, ਭੈ ਨਹੀਂ ਹੋਊਗਾ। ਹਾਲੇਲੂਇਆ। ਕਹਿੰਦਾ ਤੁਹਾਡਾ ਤਾਂ ਇੱਕ ਵਾਲ ਵੀ ਨਹੀਂ ਵਿੰਗਾ ਹੋਣਾਗਾ। ਪਰਮੇਸ਼ਰ ਕਹਿੰਦਾ ਵਾਲ ਵੀ ਮੇਰੇ ਕੀ ਕੀਤੇ ਵੇ ਹੈ? ਗਿਣੇ ਵੇ ਹੈ। ਹਾਲੇਲੂਇਆ।